ਜੀ ਬਿਲਕੁਲ, ਪਾਰਕਿੰਗ ਦਾ ਜਿਹੜਾ ਮੁੱਦਾ ਹੈਗਾ ਉਸ ਤੋਂ ਦੇਖੋ ਸਿਰਫ ਬਠਿੰਡਾ ਹੀ ਨਹੀਂ, ਆਸ-ਪਾਸ ਦੇ ਸਾਰੇ ਲੋਕਾਂ ਨੂੰ ਪਤਾ ਲੱਗ ਗਿਆ ਵੀ ਇੱਥੇ ਕਿਸ ਤਰ੍ਹਾਂ ਦੀ ਗੁੰਡਾਗਰਦੀ ਤੇ ਧੱਕੇਸ਼ਾਹੀ ਚੱਲਦੀ ਪਈ ਹੈ ਪਾਰਕਿੰਗ ਦੇ ਨਾਮ ਤੇ, ਗੱਡੀਆਂ ਟੋਅ ਕਰਨ ਦੇ ਨਾਮ ਤੇ। ਤੇ ਅੱਜ ਉਸ ਸੰਬੰਧ ਦੇ ਵਿੱਚ ਜਿਵੇਂ ਸਾਡੀ ਪਿੱਛੇ ਮੀਟਿੰਗ ਹੋਈ ਸੀਗੀ, ਉਹਦੇ ਵਿੱਚ ਨਾ ਵਪਾਰੀਆਂ ਦੀ ਸਾਂਝੀ ਕਾਲ ਸੀ, ਲੋਕਾਂ ਦੀ ਸਾਰੀ ਸੰਸਥਾਵਾਂ ਦੇ ਜੋ ਸਾਂਝੀ ਕਾਲ ਸੀਗੀ ਇੱਕ ਵੀ ਜਿਹੜਾ ਬਠਿੰਡਾ ਬੰਦ ਰੱਖਿਆ ਜਾਵੇ ਤੇ ਧਰਨਾ ਕੀਤਾ ਜਾਵੇ, ਫਾਇਰ ਬ੍ਰਿਗੇਡ ਚੌਂਕ ਦੇ ਉੱਤੇ ਧਰਨਾ ਦਿੱਤਾ ਜਾਵੇ, ਪੂਰਾ ਬਠਿੰਡਾ ਬੰਦ ਰੱਖ ਕੇ। ਉਸ ਮੁੱਦੇ ਨੂੰ ਲੈ ਕੇ ਜਿਹੜਾ ਹੈ ਅੱਜ ਡਿਪਟੀ ਕਮਿਸ਼ਨਰ ਬਠਿੰਡਾ ਵੱਲੋਂ ਇੱਕ ਮੀਟਿੰਗ ਜਿਹੜੀ ਹੈ ਵਪਾਰੀਆਂ ਦੇ ਨਾਲ ਰੱਖੀ ਗਈ ਸੀਗੀ। ਉਹਨਾਂ ਨੇ ਇਨਵੀਟੇਸ਼ਨ ਦਿੱਤਾ ਸੀਗਾ ਵੀ ਤੁਸੀਂ ਆਓ, ਮੇਰੇ ਨਾਲ ਮੀਟਿੰਗ ਕਰੋ ਤੇ ਆਪਾਂ ਇਹਦਾ ਕੋਈ ਦੇਖਦੇ ਹਾਂ ਜੇ ਕੋਈ ਹੱਲ ਨਿਕਲਦਾ ਹੋਇਆ। ਉਹਦੇ ਵਿੱਚ ਉਹਨਾਂ ਨੇ ਨਗਰ ਨਿਗਮ ਦੇ ਬੰਦੇ ਵੀ ਬੁਲਾਏ ਸੀਗੇ ਡੀਸੀ ਸਾਹਿਬ ਨੇ, ਤੇ ਉੱਥੇ ਸਾਰੀਆਂ ਉਹਨਾਂ ਨੇ ਪ੍ਰੋਬਲਮਸ ਹੀ ਦੇਖੀਆਂ। ਅਸੀਂ ਉਹਨਾਂ ਨੂੰ ਜਿਹੜੀਆਂ ਇਹਨਾਂ ਦੇ ਗੁੰਡਾਗਰਦੀ ਕਰਨ ਦੀਆਂ, ਜਿਵੇਂ ਰਾੜਾ ਰੂੜਾ ਕੱਢ ਲੈਂਦੇ ਆ, ਬੰਦੇ ਨੂੰ ਘੇਰ ਲੈਂਦੇ ਆ, ਦੁਕਾਨਾਂ ਦੇ ਵਿੱਚ ਚੈਲੰਜ ਕਰਦੇ ਹੈਗੇ ਵੀ ਬੰਦਾ ਬਾਹਰ ਕੱਢੋ ਤੁਸੀਂ, ਤੇ ਉਸ ਤਰ੍ਹਾਂ ਦੇ ਅਸੀਂ ਕਈ ਵੀਡੀਓਜ਼ ਵੀ ਇਹਨਾਂ ਨੂੰ ਡੀਸੀ ਸਾਹਿਬ ਨੂੰ ਦਿਖਾਈਆਂ। ਤੇ ਉਹਨਾਂ ਨੇ ਜਿਹੜਾ ਮੌਕੇ 'ਤੇ ਨਗਰ ਨਿਗਮ ਦੇ ਅਧਿਕਾਰੀ ਜਿਹੜੇ ਉਹ ਲੈ ਕੇ ਆਏ ਸੀ ਇਹਨਾਂ ਦਾ ਠੇਕਾ ਤੇ ਉਹਨਾਂ ਦੀ ਜੋ ਵੀ ਟਰਮਸ ਐਂਡ ਕੰਡੀਸ਼ਨਾਂ ਸੀਗੀਆਂ, ਉਹਨਾਂ ਨੇ ਕੁਝ ਟਰਮਸ ਐਂਡ ਕੰਡੀਸ਼ਨਾਂ ਉੱਥੇ ਮੌਕੇ 'ਤੇ ਪੜ੍ਹੀਆਂ, ਜਿਹਦੇ ਵਿੱਚੋਂ ਕਿ ਉਹ ਕੋਈ ਵੀ ਫੁੱਲਫਿਲ ਨਹੀਂ ਕਰ ਪਾ ਰਹੇ ਸੀਗੇ। ਤੇ ਉਹਨਾਂ ਨੇ ਨਗਰ ਨਿਗਮ ਦੇ ਜਿਹੜੇ ਉੱਥੇ ਮੌਕੇ ਦੇ ਉੱਤੇ ਪਹੁੰਚੇ ਸੀਗੇ, ਅਧਿਕਾਰੀ ਪਹੁੰਚੇ ਸੀ, ਉਹਨਾਂ ਨੂੰ ਝਾੜ ਵੀ ਕਾਫੀ ਲਗਾਈ ਹੈਗੀ ਹੈ। ਤੇ ਮੌਕੇ ਦੇ ਉੱਤੇ ਡੀਸੀ ਸਾਹਿਬ ਨੇ ਉੱਥੇ 15 ਦਿਨ ਦਾ ਜਿਹੜਾ ਹੈਗਾ ਜਿਹੜੀਆਂ ਇਹਨਾਂ ਦੀਆਂ ਟੋਅ ਵੈਨਾਂ ਹੈਗੀਆਂ ਉਸ ਨੂੰ ਇਹਨਾਂ ਨੇ ਸਸਪੈਂਡ ਕਰਤਾ ਵੀ 15 ਦਿਨ ਤੱਕ ਉਹ ਕੋਈ ਵੀ ਜਿਹੜੀਆਂ ਟੋਅ ਵੈਨਾਂ ਚਲਾਨ ਨਹੀਂ ਕੱਟਣਗੀਆਂ। ਤੇ ਪਰ ਨਾਲ ਅਸੀਂ ਡੀਸੀ ਸਾਹਿਬ ਦੇ ਨਿਗਾਹ ਕਰਾਤਾ ਵੀ ਕਿਉਂਕਿ ਅਸੀਂ ਤਾਂ ਸਾਰੇ ਬਾਜ਼ਾਰਾਂ ਦੇ ਵਿੱਚੋਂ ਇੱਕ ਇੱਕ ਜਣਾ ਦੋ ਦੋ ਜਣੇ ਗਏ ਸੀ, ਅਸੀਂ ਟੋਟਲ 24 ਜਣੇ ਸੀਗੇ ਉੱਥੇ ਡੀਸੀ ਸਾਹਿਬ ਦੀ ਮੀਟਿੰਗ ਦੇ ਵਿੱਚ, ਵੀ ਸਾਡੇ ਹੱਥ ਵੱਸ ਕੁਛ ਨਹੀਂ ਹੈ। ਦੁਕਾਨਦਾਰਾਂ ਦੀ ਇਹ ਡਿਮਾਂਡ ਹੈ ਵੀ ਸਾਨੂੰ ਇੱਕ ਸਾਲ ਹੋ ਗਿਆ ਇਹਨਾਂ ਦਾ ਧੱਕੇਸ਼ਾਹੀ ਝੱਲਦੇ ਹੋਏ, ਗੁੰਡਾਗਰਦੀ ਝੱਲਦੇ ਹੋਏ। ਸਾਡਾ ਇੱਕ ਵਪਾਰੀ ਭਰਾ ਵੀ ਜਿਹੜਾ ਹੈਗਾ ਇਸ ਮੁਹਿੰਮ ਦੇ ਵਿੱਚ ਜਿਹੜਾ ਸੀਗਾ, ਉਹਦਾ ਵੀ ਜਿਹੜਾ ਮਰਡਰ ਹੋ ਗਿਆ ਅਰਸ਼ ਡੱਲਾ ਗਰੁੱਪ ਦੇ ਵੱਲੋਂ, ਅੱਜ ਤੱਕ ਉਹਦਾ ਵੀ ਨਹੀਂ ਜਿਹੜਾ ਹੈਗਾ ਖੁੱਲ੍ਹ ਕੇ ਸਾਹਮਣੇ ਆਇਆ। ਜਿਹੜਾ ਹਰਜਿੰਦਰ ਸਿੰਘ ਜੋਹਲ ਮੇਲੇ ਦਾ ਇੱਥੇ ਮਰਡਰ ਹੋ ਗਿਆ ਸੀ, ਮਾਲ ਰੋਡ ਦੇ ਐਸੋਸੀਏਸ਼ਨ ਦਾ ਪ੍ਰਧਾਨ ਸੀਗਾ ਜੀ ਉਹ। ਤੇ ਬੜਾ ਰੋਸ਼ ਹੈ ਲੋਕਾਂ ਦੇ ਵਿੱਚ ਇਸ ਚੀਜ਼ ਦਾ ਵੀ ਇਹਨਾਂ ਦੀ ਗੁੰਡਾਗਰਦੀ ਜਿਹੜੀ ਦਿਨ ਬ ਦਿਨ ਵੱਧਦੀ ਜਾ ਰਹੀ ਹੈ, ਵੀ ਇਹਨਾਂ ਦੇ ਉੱਤੇ ਵਿਜੀਲੈਂਸ ਦੀ ਜਾਂਚ ਵੀ ਲੱਗੀ ਹੋਈ ਹੈ, ਤਾਂ ਵੀ ਹਲੇ ਤੱਕ ਇਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ। 7 ਮਹੀਨੇ ਹੋ ਗਏ ਇਨਕੁਆਇਰੀ ਚੱਲਦੇ ਨੂੰ, ਤੇ ਕਾਰਪੋਰੇਸ਼ਨ ਨੇ ਇਹਦੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ, ਜਦੋਂ ਕਿ ਇਹ ਕੋਈ ਵੀ ਚੀਜ਼ ਫੁੱਲਫਿਲ ਨਹੀਂ ਕਰ ਪਾ ਰਿਹਾ। ਇਹ ਡੀਸੀ ਸਾਹਿਬ ਨੂੰ ਅਸੀਂ ਜਦੋਂ ਇਹ ਗੱਲਾਂ ਕੀਤੀਆਂ ਤੇ ਉਹਨਾਂ ਨੂੰ ਦੱਸਿਆ ਵੀ ਸਾਡੀ ਇੱਕੋ ਹੀ ਚੀਜ਼ ਹੈ ਵੀ ਜਿਹੜਾ ਇਹਦਾ ਟੋਅ ਵੈਨਾਂ ਹੈਗੀਆਂ ਇਹ ਪਰਮਾਨੈਂਟ ਤੇ ਰੱਦ ਹੋਣੀਆਂ ਚਾਹੀਦੀਆਂ ਹੈਗੀਆਂ। ਉਸ ਗੱਲ ਦੇ ਉੱਤੇ ਤਾਂ ਅਸੀਂ ਐਗਰੀ ਹੈਗੇ ਆ, ਅਦਰਵਾਈਜ਼ ਜਿਹੜਾ ਹੈਗਾ ਉਹ ਬੰਦ ਦੀ ਕਾਲ ਜਾਰੀ ਰਹੂਗੀ। ਤਾਂ ਡੀਸੀ ਸਾਹਿਬ ਨੇ ਦੱਸਿਆ ਵੀ ਜੇ ਮੈਂ ਇਸ ਨੂੰ ਸਸਪੈਂਡ ਕਰਦਾ ਹੈ, ਰੱਦ ਕਰਦਾ ਹੈਗਾ, ਤੇ ਇਸ ਨੂੰ ਮਤਲਬ ਲੀਗਲੀ ਤੌਰ ਦੇ ਉੱਤੇ ਉਹ ਸਹੀ ਨਹੀਂ ਹੋਊਗਾ, ਇਹ ਕੋਰਟ ਦੇ ਵਿੱਚੋਂ ਸਟੇ ਵਗੈਰਾ ਲੈ ਸਕਦਾ। ਅਸੀਂ ਕਿਹਾ ਜੀ ਉਹ ਤੁਹਾਡੀ ਪ੍ਰੋਬਲਮ ਹੈ, ਦੇਖੋ ਜੀ ਅਸੀਂ ਉਸ ਤੋਂ ਬਾਅਦ ਆਪਦਾ ਮਰਨ ਵਰਤ ਤੇ ਵੀ ਬਹਿ ਸਕਦੇ ਹਾਂ, ਭੁੱਖ ਹੜਤਾਲ ਤੇ ਵੀ ਬਹਿ ਸਕਦੇ ਹਾਂ, ਤੇ ਸਾਡਾ ਜਿਹੜਾ ਧਰਨਾ ਹੈਗਾ ਉਹ ਉਸੇ ਤਰ੍ਹਾਂ ਜਾਰੀ ਰਹੂਗਾ। 15 ਤਰੀਕ ਨੂੰ ਪੰਜਾਬ ਬਠਿੰਡਾ ਜਿਹੜਾ ਹੈਗਾ ਉਹ ਬੰਦ ਰੱਖਣਾ ਸਾਡੀ ਮਜਬੂਰੀ ਹੋਊਗੀ, ਧਰਨਾ ਦੇਣਾ ਸਾਡੀ ਮਜਬੂਰੀ ਹੋਊਗੀ, ਕਿਉਂਕਿ ਸਾਨੂੰ ਇੱਕ ਸਾਲ ਹੋ ਗਿਆ ਜੀ ਗੁੰਡਾਗਰਦੀ ਬਰਦਾਸ਼ਤ ਕਰਦਿਆਂ ਨੂੰ।
ਮੀਟਿੰਗ ਤੋਂ ਕੋਈ ਸੈਟੀਸਫੈਕਸ਼ਨ ਨਹੀਂ ਮਿਲੀ ਤੁਹਾਨੂੰ?
ਸਾਨੂੰ ਕੋਈ ਸੈਟੀਸਫੈਕਸ਼ਨ ਨਹੀਂ ਜੀ। ਡੀਸੀ ਸਾਹਿਬ ਨੇ ਆਪਦੇ ਲੈਵਲ ਦੇ ਉੱਤੇ ਹੋ ਸਕਦਾ ਉਹ ਸਹੀ ਹੋਣ, ਲੇਕਿਨ ਜਿਹੜਾ ਇਹ ਮੈਸੇਜ ਜਦੋਂ ਤੁਸੀਂ ਆਪਦੇ ਬਾਕੀ ਬਾਜ਼ਾਰਾਂ ਦੇ ਵਿੱਚ ਕਨਵੇ ਕਰ ਰਹੇ ਹੈਗੇ ਆ, ਤਾਂ ਬਾਜ਼ਾਰਾਂ ਦੀ ਇੱਕੋ ਹੀ ਮੰਗ ਹੈ ਵੀ ਅਸੀਂ ਕੋਈ ਲੋਲੀਪੌਪ ਨਹੀਂ ਲੈਣਾ 15 ਦਿਨਾਂ 20 ਦਿਨਾਂ ਵਾਲਾ। ਇਹ ਸਾਨੂੰ ਆਸ਼ਵਾਸਨ ਪਹਿਲਾਂ ਵੋਟਾਂ ਦੇ ਨੇੜੇ ਵੀ ਬਹੁਤ ਮਿਲ ਗਏ। ਅਸੀਂ ਸੀਐਮ ਭਗਵੰਤ ਮਾਨ ਜੀ ਜਦੋਂ ਇੱਥੇ ਬਠਿੰਡੇ ਆਏ ਸੀਗੇ ਧੋਬੀ ਬਾਜ਼ਾਰ ਦੇ ਵਿੱਚ ਆਪਦਾ ਮਾਰਚ ਦਾ ਕਰਨ ਵਾਸਤੇ, ਉਹ ਵੋਟਾਂ ਦੇ ਵਾਸਤੇ, ਉਦੋਂ ਉਹਨਾਂ ਦੇ ਹੱਥ ਦੇ ਵਿੱਚ ਵੀ ਅਸੀਂ ਮੰਗ ਪੱਤਰ ਉਹਨਾਂ ਨੂੰ ਖੁਦ ਪਕੜਵਾਤਾ ਸੀਗਾ ਤੇ ਉਹਨਾਂ ਨੂੰ ਦੱਸ ਵੀ ਦਿੱਤਾ ਸੀ ਵੀ ਸਾਡਾ ਬਹੁਤ ਗੰਭੀਰ ਮੁੱਦਾ ਹੈ, ਤੇ ਸਾਨੂੰ ਉਹਨਾਂ ਨੇ ਸੀਐਮ ਸਾਹਿਬ ਨੇ ਆਸ਼ਵਾਸਨ ਵੀ ਦਵਾਇਆ ਸੀਗਾ ਵੀ ਜਲਦੀ ਇਸ ਨੂੰ ਸਹੀ ਕਰ ਦੂੰਗਾ। ਲੇਕਿਨ 6-7 ਮਹੀਨੇ ਉਸ ਚੀਜ਼ ਨੂੰ ਵੀ ਜਿਹੜਾ ਹੈਗਾ ਲੰਘ ਗਏ ਤੇ ਹੁਣ ਸਾਡੇ ਸਾਰੇ ਬਾਜ਼ਾਰਾਂ ਦੀ, ਸਾਰੇ ਲੋਕਾਂ ਦੀ, ਜਿਹੜੇ ਆਸੇ-ਪਾਸੇ ਜਿਹਨੇ ਲੋਕਾਂ ਦੇ ਨਾਲ ਧੱਕਾ ਹੁੰਦਾ ਹੈ। ਦੇਖੋ, ਦੁਕਾਨਦਾਰਾਂ ਦੇ ਕੋਲ ਜਿਹੜੇ ਬੰਦੇ ਆਉਂਦੇ ਹੈਗੇ ਉਹ ਦੁਕਾਨਦਾਰ ਨਹੀਂ ਹੁੰਦੇ, ਉਹ ਆਸੇ-ਪਾਸੇ ਲੋਕ ਆਏ ਹੁੰਦੇ। ਲੋਕ ਪੀੜਤ ਬਹੁਤ ਇਹਨਾਂ ਤੋਂ। ਆਸੇ-ਪਾਸੇ ਦੀ ਮੰਡੀਆਂ ਵਾਲੇ ਵੀ ਜਿਹੜੇ ਹੈਗੇ ਇਸ ਧਰਨੇ ਦੇ ਵਿੱਚ ਪਹੁੰਚ ਰਹੇ ਆ। ਸਾਨੂੰ ਪੂਰੀ ਸਪੋਰਟ ਮਿਲ ਰਹੀ ਹੈ। ਅੱਡ ਅੱਡ ਐਸੋਸੀਏਸ਼ਨਾਂ ਦੇ ਸਾਨੂੰ ਲੈਟਰ ਆ ਰਹੇ ਹੈਗੇ ਲਿਖ ਕੇ ਵੀ ਅਸੀਂ ਉਸ ਧਰਨੇ ਦੇ ਵਿੱਚ ਜ਼ਰੂਰ ਪਹੁੰਚਾਂਗੇ ਤੇ ਬਹੁਤ ਵੱਡਾ ਧਰਨਾ ਹੋਊਗਾ ਤੇ ਬਠਿੰਡਾ ਬੰਦ ਰਹੂਗਾ ਜੀ ਉਸ ਦਿਨ।